Punjab ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਭਾਜੀ, ਕੀ ਤੁਹਾਡਾ ਨਾਮ ਹੈ ਤੇ ਬੇੜੀ ਤੁਹਾਡੀ ਆਪਣੀ ਕੋਈ ਗਵਰਨਮੈਂਟ ਵੱਲੋਂ ਮੁਹੱਈਆ ਕਰਾਈ ਗਈ?
ਨਹੀਂ, ਆਪਣੀ। ਮੇਰਾ ਨਾਮ ਨਿਸ਼ਾਨ ਸਿੰਘ ਆ, ਬੇੜੀ ਆਪਣੀ ਆ ਆਪਦੀ।
ਕਿਹੜੇ ਪਿੰਡ ਦੀ?
ਸ਼ਾਹਵਾਲ ਨੱਕੀ ਤੋਂ।
ਤੇ ਬੇੜੀ ਅੱਛਾ ਤੁਹਾਡੀ ਆਪਣੀ ਹੈ ਤੇ ਆ ਤੁਸੀਂ ਜਦੋਂ ਪਾਣੀ ਲੈ ਕੇ ਆਏ ਕਿ ਕਿਸੇ
ਨਹੀਂ, ਇਹ ਸਵਾਰੀਆਂ ਛੱਡਣ ਕਿਵੇਂ ਪਿੰਡਾਂ ਵਾਲੇ ਇੱਧਰੋਂ ਮਤਲਬ ਜਾਈਗਾ।
ਇਹ ਕੋਈ ਸੇਵਾ ਕਰਦੇ ਹੋ ਫ੍ਰੀ ਆਫ ਚਾਰਜ?
ਸੇਵਾ ਹੀ ਆ।
ਸੇਵਾ ਕਰਦੇ ਹੋ, ਇਹ ਆਪਣੀ ਆ, ਉੱਦਾਂ ਜ਼ਿਮੀਂਦਾਰਾ ਵਾ ਤੁਹਾਡਾ?
ਹਾਂਜੀ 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 ਹਾਂਜੀ, ਜ਼ਿਮੀਂਦਾਰ ਹੀ ਆ।
ਕਿੰਨਾ ਕੁ ਪਾਣੀ ਵਧਿਆ ਤੁਹਾਡੇ
ਪਾਣੀ ਬਹੁਤ ਆ ਬਿਆਸੇ ਦਾ।
ਅੱਛਾ, ਬਿਆਸ ਦਾ ਪਾਣੀ ਆ।
ਹਾਂ, ਤੇ ਸਤਲੁਜ ਜੀ ਕਾਫੀ ਜ਼ਿਆਦਾ ਹੀ ਆ।
ਇਹ ਤਾਂ ਪਾਣੀ ਬਿਆਸ ਦਰਿਆ ਦਾ।
ਬਿਆਸ ਦਾ, ਹਾਂਜੀ। ਦਰਿਆ ਦਰਿਆ ਸਾਨੂੰ ਦੋਵੇਂ ਲੱਗਦੇ ਆ, ਸਤਲੁਜ ਤੇ ਬਿਆਸ।
ਕਿੰਨਾ ਕੁ ਪਾਣੀ ਵਧਣ ਡਿਆ?
ਪਾਣੀ ਬਹੁਤ ਜ਼ਿਆਦਾ ਹੀ ਆ।
ਰੋਜ਼ ਦਾ ਕੋਈ ਏਦਾਂ ਪਤਾ ਵੀ ਫੁੱਟਾਂ 'ਚ ਵਧਣ ਡਿਆ ਵਾ ਕੋਈ?
ਨਹੀਂ, ਬਹੁਤ ਜ਼ਿਆਦਾ ਹੀ ਆ ਗਿਆ, ਮਤਲਬ 7-7 10-10 ਫੁੱਟ ਪਾਣੀ ਹੈਗਾ।
ਕਈ ਜਗ੍ਹਾ ਤੇ ਤੇ ਘਰਾਂ 'ਚ ਸਾਰੇ ਸੇਫ ਆ ਕਿ ਕੋਈ ਚਲ ਗਏ ਆ ਜਿਹੜੇ ਘਰ ਛੱਡ ਕੇ?
ਹਾਂਜੀ ਹਾਂਜੀ। ਕੋਈ ਚਲੇ ਗਏ ਆ, ਕੋਈ ਮਤਲਬ ਮੱਝਾਂ ਮੁੱਝਾਂ ਦਾ ਬਹੁਤ ਔਖਾ ਆ, ਚਾਰੇ ਚੂਰੇ ਦਾ।
ਸਾਰੇ
ਹੋਰ ਕੋਈ ਨਹੀਂ ਇੱਥੇ ਆਇਆ ਕਿ ਸਰਕਾਰੀ ਮਹਿਕਮਾ ਕੋਈ।
ਸਰਕਾਰ ਪਹੁੰਚੀ ਨਹੀਂ ਕੱਲ ਮੰਤਰੀ ਸਾਹਿਬ ਆਏ ਸੀਗੇ।
ਨਹੀਂ ਨਹੀਂ, ਕੋਈ ਨਹੀਂ ਆਈ ਇੱਥੇ ਕੁਛ ਨਹੀਂ।
ਅੱਛਾ, ਵੀ ਛੇੜ ਅੱਗੇ ਅੱਗੇ ਮੁੜ ਕੇ ਤੁਹਾਡੇ ਤੱਕ।
ਹਾਂਜੀ ਹਾਂਜੀ, ਇੱਥੇ ਨਹੀਂ ਪਹੁੰਚਿਆ।
ਮੰਗ ਕੀ ਕਰਦੇ ਸਰਕਾਰ?
ਮੰਗ ਇਹੋ ਹੀ ਕਰਦੇ ਆ, ਕੋਈ ਮਤਲਬ ਪਸ਼ੂਆਂ ਪਸ਼ੂਆਂ ਦਾ ਕੋਈ ਚਾਰਾ ਚੁਰਾ ਆ ਜਾਵੇ, ਕੋਈ ਖਲ ਖੁਲ ਆ ਜਾਵੇ।
ਕੋਈ ਰਾਸ਼ਨ ਦੀ ਲੋੜ ਜਿਹੜੀ?
ਰਾਸ਼ਨ ਲੋੜ ਹੈਗੀ ਆ, ਸਭ ਕੁਛ ਰੋੜ ਹੀ ਗਿਆ ਇੱਕ ਹਿਸਾਬ ਦਾ। ਸਾਡਾ ਬੰਨ ਪੱਕਾ ਬਣ ਜਾਵੇ, ਬਹੁਤ ਜ਼ਿਆਦੀ ਹੁਣ।
ਮਤਲਬ ਹਾਲੇ ਜਿਹੜੀ 23 ਵਾਲੀ ਮਾਰ ਆ, ਉੱਥੋਂ ਨਹੀਂ ਉੱਠੇ ਤੇ ਫੇਰ
ਹਾਂਜੀ, ਉਹਦੇ ਤੋਂ ਨਹੀਂ।
ਨਵਾਂ ਫੇਰ ਹੋਇਆ।
23 ਵਿੱਚ ਬਹੁਤ ਨੁਕਸਾਨ ਹੋਇਆ, ਮੱਝਾਂ ਮੁੱਝਾਂ ਰੁੜ ਗਈਆਂ।
ਭਾਜੀ, ਕੀ ਤੁਹਾਡਾ ਨਾਮ ਆ ਤੇ ਬੇੜੀ ਤੁਹਾਡੀ ਆਪਣੀ ਕੋਈ ਗੌਰਮੈਂਟ ਵੱਲੋਂ ਮੁਹੱਈਆ ਕਰਾਈ ਗਈ?
ਨਹੀਂ, ਆਪਣੀ। ਮੇਰਾ ਨਾਮ ਨਿਸ਼ਾਨ ਸਿੰਘ ਆ, ਬੇੜੀ ਆਪਣੀ ਆ ਆਪਦੀ।
ਕਿਹੜੇ ਪਿੰਡ ਦੇ?
ਸ਼ਾਹਵਾਲ ਨੱਕੀ ਤੋਂ।
ਤੇ ਬੇੜੀ ਅੱਛਾ ਤੁਹਾਡੀ ਆਪਣੀ, ਤੇ ਆ ਤੁਸੀਂ ਜਦੋਂ ਪਾਣੀ ਲੈ ਕੇ ਆਏ ਕਿ ਕਿਸੇ ਲੋਕ?
ਨਹੀਂ, ਇਹ ਸਵਾਰੀਆਂ ਛੱਡਣ ਕਿਵੇਂ ਪਿੰਡਾਂ ਵਾਲੇ ਇੱਧਰੋਂ ਮਤਲਬ ਲਿਆਈਗਾ।
ਇਹ ਕੋਈ ਸੇਵਾ ਕਰਦੇ ਹੋ, ਫ੍ਰੀ ਵਿੱਚ ਕਰਦੇ ਹੋ?
ਸੇਵਾ ਹੀ ਆ।
ਸੇਵਾ ਕਰਦੇ ਹੋ, ਇਹ ਆਪਣੀ ਆ, ਉੱਦਾਂ ਜ਼ਿਮੀਂਦਾਰ ਵਾ ਤੁਹਾਡਾ?
ਹਾਂਜੀ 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 ਜ਼ਿਮੀਂਦਾਰ ਹੀ ਆ।
ਕਿੰਨਾ ਕੁ ਪਾਣੀ ਵਧਿਆ ਤੁਹਾਡੇ ਦਾ?
ਪਾਣੀ ਬਹੁਤ ਆ ਬਿਆਸੇ ਦਾ।
ਅੱਛਾ, ਬਿਆਸ ਦਾ ਪਾਣੀ ਆ।
ਹਾਂ, ਤੇ ਸਤਲੁਜ ਜੀ ਕਾਫੀ ਜ਼ਿਆਦਾ ਹੀ ਆ।
ਇਹ ਤਾਂ ਪਾਣੀ ਬਿਆਸ ਦਰਿਆ ਦਾ।
ਬਿਆਸ ਦਾ, ਹਾਂਜੀ। ਦਰਿਆ ਸਾਨੂੰ ਦੋਵੇਂ ਲੱਗਦੇ ਆ, ਸਤਲੁਜ ਤੇ ਬਿਆਸ।
ਕਿੰਨਾ ਕੁ ਪਾਣੀ ਵਧਣ ਡਿਆ?
ਪਾਣੀ ਬਹੁਤ ਜ਼ਿਆਦਾ ਹੀ ਆ।
ਰੋਜ਼ ਦਾ ਕੋਈ ਏਦਾਂ ਪਤਾ ਵੀ ਫੁੱਟਾਂ 'ਚ ਵਧਣ ਡਿਆ ਵਾ ਕੋਈ?
ਨਹੀਂ, ਬਹੁਤ ਜ਼ਿਆਦਾ ਹੀ ਆ ਗਿਆ, ਮਤਲਬ 7-7 10-10 ਫੁੱਟ ਪਾਣੀ ਹੈਗਾ।
ਕਈ ਜਗ੍ਹਾ ਤੇ।
ਹਾਂਜੀ।
ਤੇ ਘਰਾਂ 'ਚ ਸਾਰੇ ਸੇਫ ਆ ਕਿ ਕੋਈ ਚਲ ਗਏ ਆ ਜਿਹੜੇ ਘਰ ਛੱਡ ਕੇ?
ਕੋਈ ਚਲੇ ਗਏ ਆ, ਕੋਈ ਮਤਲਬ ਮੱਝਾਂ ਮੁੱਝਾਂ ਦਾ ਬਹੁਤ ਔਖਾ ਆ, ਚਾਰੇ ਚੁਰੇ ਦਾ।
ਸਾਰੇ
ਹੋਰ ਕੋਈ ਨਹੀਂ ਇੱਥੇ ਆਇਆ ਕਿ ਸਰਕਾਰੀ ਮਹਿਕਮਾ ਕੋਈ।
ਸਰਕਾਰ ਪਹੁੰਚੀ ਨਹੀਂ ਕੱਲ ਮੰਤਰੀ ਸਾਹਿਬ ਆਏ ਸੀਗੇ?
ਨਹੀਂ, ਕੋਈ ਨਹੀਂ ਆਈ ਇੱਥੇ ਕੁਛ ਨਹੀਂ।
ਅੱਛਾ, ਵੀ ਛੇੜ ਅੱਗੇ ਅੱਗੇ ਮੁੜ ਕੇ ਤੁਹਾਡੇ ਤੱਕ।
ਹਾਂਜੀ, ਇੱਥੇ ਨਹੀਂ ਪਹੁੰਚਿਆ।
ਮੰਗ ਕੀ ਕਰਦੇ ਸਰਕਾਰ?
ਮੰਗ ਇਹੋ ਹੀ ਕਰਦੇ ਆ, ਕੋਈ ਮਤਲਬ ਪਸ਼ੂਆਂ ਪਸ਼ੂਆਂ ਦਾ ਕੋਈ ਚਾਰਾ ਚੁਰਾ ਆ ਜਾਵੇ, ਕੋਈ ਖਾਲ ਖੁਲ ਆ ਜਾਵੇ।
ਕੋਈ ਰਾਸ਼ਨ ਦੀ ਲੋੜ ਜਿਹੜੀ?
ਰਾਸ਼ਨ ਲੋੜ ਹੈਗੀ ਆ, ਸਭ ਕੁਛ ਰੋੜ ਹੀ ਗਿਆ ਇੱਕ ਹਿਸਾਬ ਦਾ। ਸਾਡਾ ਬੰਨ ਪੱਕਾ ਬਣ ਜਾਵੇ ਬਹੁਤ ਜ਼ਿਆਦੀ। ਹੁਣ।
ਮਤਲਬ ਹਾਲੇ ਜਿਹੜੀ 23 ਵਾਲੀ ਮਾਰ ਆ, ਉੱਥੋਂ ਨਹੀਂ ਉੱਠੇ ਤੇ ਫੇਰ
ਹਾਂਜੀ, ਉਹਦੇ ਤੋਂ ਨਹੀਂ।
ਨਵਾਂ ਫੇਰ ਹੋਇਆ।
23 ਵਿੱਚ ਬਹੁਤ ਨੁਕਸਾਨ ਹੋਇਆ, ਮੱਝਾਂ ਮੁੱਝਾਂ ਰੁੜ ਗਈਆਂ।
ਭਾਜੀ, ਕੀ ਤੁਹਾਡਾ ਨਾਮ ਆ ਤੇ ਬੇੜੀ ਤੁਹਾਡੀ ਆਪਣੀ ਕੋਈ ਗੌਰਮੈਂਟ ਵੱਲੋਂ ਮੁਹੱਈਆ ਕਰਾਈ ਗਈ?
ਨਹੀਂ, ਆਪਣੀ। ਮੇਰਾ ਨਾਮ ਨਿਸ਼ਾਨ ਸਿੰਘ ਆ, ਬੇੜੀ ਆਪਣੀ ਆ ਆਪਦੀ।
ਕਿਹੜੇ ਪਿੰਡ ਦੇ?
ਸ਼ਾਹਵਾਲ ਨੱਕੀ ਤੋਂ।
ਤੇ ਬੇੜੀ ਅੱਛਾ ਤੁਹਾਡੀ ਆਪਣੀ, ਤੇ ਆ ਤੁਸੀਂ ਜਦੋਂ ਪਾਣੀ ਲੈ ਕੇ ਆਏ ਕਿ ਕਿਸੇ ਲੋਕ?
ਨਹੀਂ, ਇਹ ਸਵਾਰੀਆਂ ਛੱਡਣ ਕਿਵੇਂ ਪਿੰਡਾਂ ਵਾਲੇ ਇੱਧਰੋਂ ਮਤਲਬ ਲਿਆਈਗਾ।
ਇਹ ਕੋਈ ਸੇਵਾ ਕਰਦੇ ਹੋ, ਫ੍ਰੀ ਵਿੱਚ ਕਰਦੇ ਹੋ?
ਸੇਵਾ ਹੀ ਆ।
ਸੇਵਾ ਕਰਦੇ ਹੋ, ਇਹ ਆਪਣੀ ਆ, ਉੱਦਾਂ ਜ਼ਿਮੀਂਦਾਰ ਵਾ ਤੁਹਾਡਾ?
ਹਾਂਜੀ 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 ਜ਼ਿਮੀਂਦਾਰ ਹੀ ਆ।
ਕਿੰਨਾ ਕੁ ਪਾਣੀ ਵਧਿਆ ਤੁਹਾਡੇ ਦਾ?
ਪਾਣੀ ਬਹੁਤ ਆ ਬਿਆਸੇ ਦਾ।
ਅੱਛਾ, ਬਿਆਸ ਦਾ ਪਾਣੀ ਆ।
ਹਾਂ, ਤੇ ਸਤਲੁਜ ਜੀ ਕਾਫੀ ਜ਼ਿਆਦਾ ਹੀ ਆ।
ਇਹ ਤਾਂ ਪਾਣੀ ਬਿਆਸ ਦਰਿਆ ਦਾ।
ਬਿਆਸ ਦਾ, ਹਾਂਜੀ। ਦਰਿਆ ਸਾਨੂੰ ਦੋਵੇਂ ਲੱਗਦੇ ਆ, ਸਤਲੁਜ ਤੇ ਬਿਆਸ।
ਕਿੰਨਾ ਕੁ ਪਾਣੀ ਵਧਣ ਡਿਆ?
ਪਾਣੀ ਬਹੁਤ ਜ਼ਿਆਦਾ ਹੀ ਆ।
ਰੋਜ਼ ਦਾ ਕੋਈ ਏਦਾਂ ਪਤਾ ਵੀ ਫੁੱਟਾਂ 'ਚ ਵਧਣ ਡਿਆ ਵਾ ਕੋਈ?
ਨਹੀਂ, ਬਹੁਤ ਜ਼ਿਆਦਾ ਹੀ ਆ ਗਿਆ, ਮਤਲਬ 7-7 10-10 ਫੁੱਟ ਪਾਣੀ ਹੈਗਾ।
ਕਈ ਜਗ੍ਹਾ ਤੇ।
ਹਾਂਜੀ।
ਤੇ ਘਰਾਂ 'ਚ ਸਾਰੇ ਸੇਫ ਆ ਕਿ ਕੋਈ ਚਲ ਗਏ ਆ ਜਿਹੜੇ ਘਰ ਛੱਡ ਕੇ?
ਕੋਈ ਚਲੇ ਗਏ ਆ, ਕੋਈ ਮਤਲਬ ਮੱਝਾਂ ਮੁੱਝਾਂ ਦਾ ਬਹੁਤ ਔਖਾ ਆ, ਚਾਰੇ ਚੁਰੇ ਦਾ।
ਸਾਰੇ।
ਹੋਰ ਕੋਈ ਨਹੀਂ ਇੱਥੇ ਆਇਆ ਕਿ ਸਰਕਾਰੀ ਮਹਿਕਮਾ ਕੋਈ।
ਸਰਕਾਰ ਪਹੁੰਚੀ ਨਹੀਂ ਕੱਲ ਮੰਤਰੀ ਸਾਹਿਬ ਆਏ ਸੀਗੇ?
ਨਹੀਂ, ਕੋਈ ਨਹੀਂ ਆਈ ਇੱਥੇ ਕੁਛ ਨਹੀਂ।
ਅੱਛਾ, ਵੀ ਛੇੜ ਅੱਗੇ ਅੱਗੇ ਮੁੜ ਕੇ ਤੁਹਾਡੇ ਤੱਕ।
ਹਾਂਜੀ, ਇੱਥੇ ਨਹੀਂ ਪਹੁੰਚਿਆ।
ਮੰਗ ਕੀ ਕਰਦੇ ਸਰਕਾਰ?
ਮੰਗ ਇਹੋ ਹੀ ਕਰਦੇ ਆ, ਕੋਈ ਮਤਲਬ ਪਸ਼ੂਆਂ ਪਸ਼ੂਆਂ ਦਾ ਕੋਈ ਚਾਰਾ ਚੁਰਾ ਆ ਜਾਵੇ, ਕੋਈ ਖਾਲ ਖੁਲ ਆ ਜਾਵੇ।
ਕੋਈ ਰਾਸ਼ਨ ਦੀ ਲੋੜ ਜਿਹੜੀ?
ਰਾਸ਼ਨ ਲੋੜ ਹੈਗੀ ਆ, ਸਭ ਕੁਛ ਰੋੜ ਹੀ ਗਿਆ ਇੱਕ ਹਿਸਾਬ ਦਾ।
ਸਾਡਾ ਬੰਨ ਪੱਕਾ ਬਣ ਜਾਵੇ, ਬਹੁਤ ਜ਼ਿਆਦੀ।
ਮਤਲਬ ਹਾਲੇ ਜਿਹੜੀ 23 ਵਾਲੀ ਮਾਰ ਆ, ਉੱਥੋਂ ਨਹੀਂ ਉੱਠੇ ਤੇ ਫੇਰ
ਹਾਂਜੀ, ਉਹਦੇ ਤੋਂ ਨਹੀਂ।
ਨਵਾਂ ਫੇਰ ਹੋਇਆ।
23 ਵਿੱਚ ਬਹੁਤ ਨੁਕਸਾਨ ਹੋਇਆ, ਮੱਝਾਂ ਮੁੱਝਾਂ ਰੁੜ ਗਈਆਂ।
ਭਾਜੀ, ਕੀ ਤੁਹਾਡਾ ਨਾਮ ਆ ਤੇ ਬੇੜੀ ਤੁਹਾਡੀ ਆਪਣੀ ਕੋਈ ਗੌਰਮੈਂਟ ਵੱਲੋਂ ਮੁਹੱਈਆ ਕਰਾਈ ਗਈ?
ਨਹੀਂ, ਆਪਣੀ। ਮੇਰਾ ਨਾਮ ਨਿਸ਼ਾਨ ਸਿੰਘ ਆ, ਬੇੜੀ ਆਪਣੀ ਆ ਆਪਦੀ।
ਕਿਹੜੇ ਪਿੰਡ ਦੀ?
ਪਿਸ਼ਾਵਲ ਨੱਕੀ ਤੋਂ।
ਤੇ ਬੇੜੀ ਅੱਛਾ ਤੁਹਾਡੀ ਆਪਣੀ ਤੇ ਆ ਤੁਸੀਂ ਜਦੋਂ ਪਾਣੀ ਲੈ ਕੇ ਆਏ ਕਿ ਕਿਸੇ ਕੋਲੋਂ?
ਨਹੀਂ, ਇਹ ਸਵਾਰੀਆਂ ਛੱਜਣ ਕਿਵੇਂ ਪਿੰਡਾਂ ਵਾਲੇ ਇੱਧਰੋਂ ਮਤਲਬ ਲਿਆਈਗਾ।
ਇਹ ਕੋਈ ਸੇਵਾ ਕਰਦੇ ਹੋ ਫ੍ਰੀ ਵਿੱਚ ਕਰਦੇ ਹੋ?
ਸੇਵਾ ਹੀ ਆ।
ਸੇਵਾ ਕਰਦੇ ਹੋ, ਇਹ ਆਪਣੀ ਆ, ਉੱਦਾਂ ਜ਼ਿਮੀਂਦਾਰ ਵਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਜ਼ਿਮੀਂਦਾਰ ਹੀ ਆ।
ਕਿੰਨਾ ਕੁ ਪਾਣੀ ਵਧਿਆ ਤੁਹਾਡੇ ਦਾ?
ਪਾਣੀ ਬਹੁਤ ਆ ਬਿਆਸੇ ਦਾ।
ਅੱਛਾ, ਬਿਆਸ ਦਾ ਪਾਣੀ ਹੈ।
ਹਾਂ, ਤੇ ਸਤਲੁਜ ਜੀ ਕਾਫੀ ਜ਼ਿਆਦਾ ਹੀ ਆ।
ਇਹ ਤਾਂ ਪਾਣੀ ਬਿਆਸ ਦਰਿਆ ਦਾ।
ਬਿਆਸ ਦਾ, ਹਾਂਜੀ। ਦਰਿਆ ਸਾਨੂੰ ਦੋਵੇਂ ਲੱਗਦੇ ਆ, ਸਤਲੁਜ ਤੇ ਬਿਆਸ।
ਕਿੰਨਾ ਕੁ ਪਾਣੀ ਵਧਣ ਡਿਆ?
ਪਾਣੀ ਬਹੁਤ ਜ਼ਿਆਦਾ ਹੀ ਆ।
ਰੋਜ਼ ਦਾ ਕੋਈ ਏਦਾਂ ਪਤਾ ਵੀ ਫੁੱਟਾਂ 'ਚ ਵਧਣ ਡਿਆ ਵਾ ਕੋਈ?
ਨਹੀਂ, ਬਹੁਤ ਜ਼ਿਆਦਾ ਹੀ ਆ ਗਿਆ, ਮਤਲਬ 7-7, 10-10 ਫੁੱਟ ਪਾਣੀ ਹੈਗਾ।
ਕਈ ਜਗ੍ਹਾ ਤੇ ਤੇ ਘਰਾਂ 'ਚ ਸਾਰੇ ਸੇਫ ਆ ਕਿ ਕੋਈ ਚਲ ਗਏ ਆ ਜਿਹੜੇ ਘਰ ਛੱਡ ਕੇ?
ਹਾਂਜੀ। ਕੋਈ ਚਲੇ ਗਏ ਆ, ਕੋਈ ਮਤਲਬ ਮੱਝਾਂ ਮੁੱਝਾਂ ਦਾ ਬਹੁਤ ਔਖਾ ਆ, ਚਾਰੇ ਚੂਰੇ ਦਾ।
ਸਾਰੇ
ਹੋਰ ਕੋਈ ਨਹੀਂ ਇੱਥੇ ਆਇਆ ਕਿ ਸਰਕਾਰੀ ਮਹਿਕਮਾ ਕੋਈ।
ਸਰਕਾਰ ਪਹੁੰਚੀ ਨਹੀਂ ਕੱਲ? ਮੰਤਰੀ ਸਾਹਿਬ ਆਏ ਸੀਗੇ।
ਨਹੀਂ, ਕੋਈ ਨਹੀਂ ਆਈ ਇੱਥੇ ਕੁਛ ਨਹੀਂ।
ਅੱਛਾ, ਵੀ ਛੇੜ ਅੱਗੇ ਅੱਗੇ ਮੁੜ ਕੇ ਤੁਹਾਡੇ ਤੱਕ।
ਹਾਂਜੀ, ਇੱਥੇ ਨਹੀਂ ਪਹੁੰਚਿਆ।
ਮੰਗ ਕੀ ਕਰਦੇ ਸਰਕਾਰ?
ਮੰਗ ਇਹੋ ਹੀ ਕਰਦੇ ਆ, ਕੋਈ ਮਤਲਬ ਪਸ਼ੂਆਂ ਪਸ਼ੂਆਂ ਦਾ ਕੋਈ ਚਾਰਾ ਚੁਰਾ ਆ ਜਾਵੇ, ਕੋਈ ਖਲ ਖੁਲ ਆ ਜਾਵੇ।
ਕੋਈ ਰਾਸ਼ਨ ਦੀ ਲੋੜ ਜਿਹੜੀ?
ਰਾਸ਼ਨ ਲੋੜ ਹੈਗੀ ਆ, ਸਭ ਕੁਛ ਰੁੜ ਹੀ ਗਿਆ ਇੱਕ ਹਿਸਾਬ ਦਾ। ਸਾਡਾ ਬੰਨ ਪੱਕਾ ਬਣ ਜਾਵੇ, ਬਹੁਤ ਜ਼ਿਆਦੀ।
ਮਤਲਬ ਹਾਲੇ ਜਿਹੜੀ 23 ਵਾਲੀ ਮਾਰ ਆ, ਉੱਥੋਂ ਨਹੀਂ ਉੱਠੇ ਤੇ ਫੇਰ
ਹਾਂਜੀ, ਉਹਦੇ ਤੋਂ ਨਹੀਂ।
ਨਵਾਂ ਫੇਰ ਹੋਇਆ।
23 ਵਿੱਚ ਬਹੁਤ ਨੁਕਸਾਨ ਹੋਇਆ, ਮੱਝਾਂ ਮੁੱਝਾਂ ਰੁੜ ਗਈਆਂ।
ਭਾਜੀ, ਕੀ ਤੁਹਾਡਾ ਨਾਮ ਆ ਤੇ ਬੇੜੀ ਤੁਹਾਡੀ ਆਪਣੀ ਕੋਈ ਗੌਰਮੈਂਟ ਵੱਲੋਂ ਮੁਹੱਈਆ ਕਰਾਈ ਗਈ?
ਨਹੀਂ, ਆਪਣੀ। ਮੇਰਾ ਨਾਮ ਨਿਸ਼ਾਨ ਸਿੰਘ ਆ, ਬੇੜੀ ਆਪਣੀ ਆ ਆਪਦੀ।
ਕਿਹੜੇ ਪਿੰਡ ਦੀ?
ਪਿਸ਼ਾਵਲ ਨੱਕੀ ਤੋਂ।
ਤੇ ਬੇੜੀ ਅੱਛਾ ਤੁਹਾਡੀ ਆਪਣੀ ਤੇ ਆ ਤੁਸੀਂ ਜਦੋਂ ਪਾਣੀ ਲੈ ਕੇ ਆਏ ਕਿ ਕਿਸੇ ਕੋਲੋਂ?
ਨਹੀਂ, ਇਹ ਸਵਾਰੀਆਂ ਛੱਜਣ ਕਿਵੇਂ ਪਿੰਡਾਂ ਵਾਲੇ ਇੱਧਰੋਂ ਮਤਲਬ ਲਿਆਈਗਾ।
ਇਹ ਕੋਈ ਸੇਵਾ ਕਰਦੇ ਹੋ ਫ੍ਰੀ ਵਿੱਚ ਕਰਦੇ ਹੋ?
ਸੇਵਾ ਹੀ ਆ।
ਸੇਵਾ ਕਰਦੇ ਹੋ, ਇਹ ਆਪਣੀ ਆ, ਉੱਦਾਂ ਜ਼ਿਮੀਂਦਾਰ ਵਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਜ਼ਿਮੀਂਦਾਰ ਹੀ ਆ।
ਕਿੰਨਾ ਕੁ ਪਾਣੀ ਵਧਿਆ ਤੁਹਾਡੇ ਦਾ?
ਪਾਣੀ ਬਹੁਤ ਆ ਬਿਆਸੇ ਦਾ।
ਅੱਛਾ, ਬਿਆਸ ਦਾ ਪਾਣੀ ਹੈ।
ਹਾਂ, ਤੇ ਸਤਲੁਜ ਜੀ ਕਾਫੀ ਜ਼ਿਆਦਾ ਹੀ ਆ।
ਇਹ ਤਾਂ ਪਾਣੀ ਬਿਆਸ ਦਰਿਆ ਦਾ।
ਬਿਆਸ ਦਾ, ਹਾਂਜੀ। ਦਰਿਆ ਸਾਨੂੰ ਦੋਵੇਂ ਲੱਗਦੇ ਆ, ਸਤਲੁਜ ਤੇ ਬਿਆਸ।
ਕਿੰਨਾ ਕੁ ਪਾਣੀ ਵਧਣ ਡਿਆ?
ਪਾਣੀ ਬਹੁਤ ਜ਼ਿਆਦਾ ਹੀ ਆ।
ਰੋਜ਼ ਦਾ ਕੋਈ ਏਦਾਂ ਪਤਾ ਵੀ ਫੁੱਟਾਂ 'ਚ ਵਧਣ ਡਿਆ ਵਾ ਕੋਈ?
ਨਹੀਂ, ਬਹੁਤ ਜ਼ਿਆਦਾ ਹੀ ਆ ਗਿਆ, ਮਤਲਬ 7-7, 10-10 ਫੁੱਟ ਪਾਣੀ ਹੈਗਾ।
ਕਈ ਜਗ੍ਹਾ ਤੇ ਤੇ ਘਰਾਂ 'ਚ ਸਾਰੇ ਸੇਫ ਆ ਕਿ ਕੋਈ ਚਲ ਗਏ ਆ ਜਿਹੜੇ ਘਰ ਛੱਡ ਕੇ?
ਹਾਂਜੀ। ਕੋਈ ਚਲੇ ਗਏ ਆ, ਕੋਈ ਮਤਲਬ ਮੱਝਾਂ ਮੁੱਝਾਂ ਦਾ ਬਹੁਤ ਔਖਾ ਆ, ਚਾਰੇ ਚੂਰੇ ਦਾ।
ਸਾਰੇ
ਹੋਰ ਕੋਈ ਨਹੀਂ ਇੱਥੇ ਆਇਆ ਕਿ ਸਰਕਾਰੀ ਮਹਿਕਮਾ ਕੋਈ।
ਸਰਕਾਰ ਪਹੁੰਚੀ ਨਹੀਂ ਕੱਲ? ਮੰਤਰੀ ਸਾਹਿਬ ਆਏ ਸੀਗੇ।
ਨਹੀਂ, ਕੋਈ ਨਹੀਂ ਆਈ ਇੱਥੇ ਕੁਛ ਨਹੀਂ।
ਅੱਛਾ, ਵੀ ਛੇੜ ਅੱਗੇ ਅੱਗੇ ਮੁੜ ਕੇ ਤੁਹਾਡੇ ਤੱਕ।
ਹਾਂਜੀ, ਇੱਥੇ ਨਹੀਂ ਪਹੁੰਚਿਆ।
ਮੰਗ ਕੀ ਕਰਦੇ ਸਰਕਾਰ?
ਮੰਗ ਇਹੋ ਹੀ ਕਰਦੇ ਆ, ਕੋਈ ਮਤਲਬ ਪਸ਼ੂਆਂ ਪਸ਼ੂਆਂ ਦਾ ਕੋਈ ਚਾਰਾ ਚੁਰਾ ਆ ਜਾਵੇ, ਕੋਈ ਖਲ ਖੁਲ ਆ ਜਾਵੇ।
ਕੋਈ ਰਾਸ਼ਨ ਦੀ ਲੋੜ ਜਿਹੜੀ?
ਰਾਸ਼ਨ ਲੋੜ ਹੈਗੀ ਆ, ਸਭ ਕੁਛ ਰੁੜ ਹੀ ਗਿਆ ਇੱਕ ਹਿਸਾਬ ਦਾ। ਸਾਡਾ ਬੰਨ ਪੱਕਾ ਬਣ ਜਾਵੇ, ਬਹੁਤ ਜ਼ਿਆਦੀ।
ਮਤਲਬ ਹਾਲੇ ਜਿਹੜੀ 23 ਵਾਲੀ ਮਾਰ ਆ, ਉੱਥੋਂ ਨਹੀਂ ਉੱਠੇ ਤੇ ਫੇਰ
ਹਾਂਜੀ, ਉਹਦੇ ਤੋਂ ਨਹੀਂ।
ਨਵਾਂ ਫੇਰ ਹੋਇਆ।
23 ਵਿੱਚ ਬਹੁਤ ਨੁਕਸਾਨ ਹੋਇਆ, ਮੱਝਾਂ ਮੁੱਝਾਂ ਰੁੜ ਗਈਆਂ।